ਅਬਚਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਮਨ ਇੱਛੇ ਸੇਈ ਫਲ ਪਾਏ, ਕਰਤੇ ਆਪ ਵਸਾਇਆ ਰਾਮ। ਐਸੇ ਦੀਨ ਦਿਆਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪਾਵਨ ਪਵਿੱਤਰ ਸਥਾਨ, ਤਖਤ ਸੱਚਖੰਡ ਸ੍ਰੀ ਹਜੂਰ ਅਬਚਲ ਨਗਰ ਸਾਹਿਬ ਨੰਦੇੜ। ਵਾਹ ਜੀ ਵਾਹ, ਆਨੰਦ ਹੀ ਆਨੰਦ ਹੈ ਜੀ ਇੱਥੇ। ਜਿਵੇਂ ਦਰਬਾਰ ਸਾਹਿਬ ਆਨੰਦ ਮਿਲਦਾ, ਉਵੇਂ ਇੱਥੇ ਆਨੰਦ ਮਿਲਦਾ। ਸਤਿਗੁਰੂ ਜੀ ਦੇ ਨਿਸ਼ਾਨ ਦੇਖੋ, ਵਾਹ ਜੀ ਵਾਹ, ਵਾਹ ਜੀ ਵਾਹ। ਸਤਿਗੁਰੂ ਨੇ ਬਹੁਤ ਤਰ੍ਹਾਂ ਦੇ ਕੌਤਕ ਵਰਤਾਏ ਇੱਥੇ। ਫਿਰ ਕਿਸੇ ਵੇਲੇ ਗੱਲ ਕਰਦੇ ਹਾਂ। ਅੰਮ੍ਰਿਤ ਵੇਲਾ ਹੁਣ, ਸਤਿਗੁਰੂ ਦਰਬਾਰ ਮੱਥਾ ਟੇਕੀਏ। ਆਸਾ ਦੀ ਵਾਰ ਦਾ ਕੀਰਤਨ ਚੱਲ ਰਿਹਾ। ਅੱਜ ਜਾਣਾ ਨਰਸੀ ਨਾਮਦੇਵ, ਉਹ ਵੀ ਦਰਸ਼ਨ ਕਰੀਏ। ਬਾਬਾ ਨਾਮਦੇਵ ਜੀ ਦਾ ਬੜਾ ਪਾਵਨ ਪਵਿੱਤਰ ਸਥਾਨ ਹੈ। ਹੋਰ ਚੜ੍ਹਦੀ ਕਲਾ ਗੁਰੂ ਪਿਆਰਿਓ, ਮਿਲਦੇ ਆ ਫਿਰ ਬ੍ਰੇਕ ਕੇ ਬਾਅਦ। ਸਤਿਗੁਰੂ ਆਪ ਜੀ ਦੇ ਪਰਿਵਾਰ ਖੁਸ਼ੀਆਂ ਖੇੜੇ, ਤੰਦਰੁਸਤੀ, ਚੜ੍ਹਦੀ ਕਲਾ ਬਖਸ਼ਣ, ਤੁਹਾਨੂੰ ਵੀ ਯਾਤਰਾ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।